ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੀ ਪਟੀਸ਼ਨ ਸੰਬੰਧੀ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਨਿਹੰਗ ਸਿੰਘ, ਦਮਦਮੀ ਟਕਸਾਲ ਤੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਬੈਠ ਕੇ ਮੀਟਿੰਗ ਹੋਈ ਸੀ। ਉਹਨਾਂ ਦੇ ਵਿਚਾਰ ਸਾਰਿਆਂ ਦੇ ਆਪੋ ਆਪਣੇ ਸੀ। ਉਹ ਵਿਚਾਰ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਕਲਮਬੰਦ ਕਰ ਲਏ ਸੀ। ਅੱਜ ਇਹ ਜਿਹੜੀ ਮੀਟਿੰਗ ਆ, ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਜਿਹੜੇ ਸਿੱਖ ਵਿਦਵਾਨ ਸਾਡੇ ਵਿੱਚ ਉਹਨਾਂ ਦੀ, ਉਹ ਤੋਂ ਇਲਾਵਾ ਸਾਡੇ All India Sikh Student Federation, ਉਹਨਾਂ ਤੋਂ ਇਲਾਵਾ ਦਲ ਖਾਲਸਾ ਔਰ ਉਹ ਤੋਂ ਇਲਾਵਾ ਸਾਡੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਸੀ, ਉਹ ਸਾਰੀਆਂ ਦੀ ਇੱਥੇ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਦਿੱਤੇ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ। ਉਹ ਪਟੀਸ਼ਨ ਐਜ it is 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਬਸਤੇ ਵਿੱਚ ਪਈ ਆ, ਜਿਹਦੀ ਬਾਬਤ ਅਸੀਂ Supreme Court, Honourable Supreme Court ਦਾ ਦਰਵਾਜ਼ਾ ਖੜਕਾ ਚੁੱਕੇ ਹਾਂ, ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਡ ਨਹੀਂ ਮਿਲਿਆ। ਜੇ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ ਸੀ, ਉਹ ਕਮੇਟੀ ਨੇ ਵੀ ਪਹੁੰਚ ਕੀਤੀ, ਪਰ ਉਸ ਪਹੁੰਚ ਦਾ ਵੀ ਸਿੱਟਾ ਇਹ ਨਿਕਲਿਆ ਕਿ ਸਾਨੂੰ ਈਮੇਲ ਰਾਹੀਂ ਕਹਿ ਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮਿਲਣ ਦਾ, ਜਿਸ ਮੁੱਦੇ 'ਚ ਮਿਲਣਾ ਸੀ, ਉਹ ਮੁੱਦਾ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ। ਸੋ ਅੱਜ ਬੜੇ ਖੁੱਲ੍ਹ ਕੇ ਸਿੱਖ ਵਿਦਵਾਨਾਂ ਵੱਲੋਂ ਤੇ ਜੁਝਾਰੂ ਜਥੇਬੰਦੀਆਂ ਵੱਲੋਂ ਇਹ ਨਿੱਠ ਕੇ ਵਿਚਾਰ ਆਏ ਆ। ਕੁਛਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ, ਕੁਛ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ। ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜੁਝਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਵਿਰਾਸਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ। ਪਿਛਲੇ ਦਿਨੀ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ, ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਡੈਥ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ। ਸਰਕਾਰ ਵਾਅਦੇ ਤੋਂ ਮੁਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਸ਼ਹੀਦੀ ਦੇ ਵਿੱਚ ਗੱਭੇ ਕੋ ਵਾਅਦਾ ਬਣ ਕੇ ਬੈਠੀ ਆ।
ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਦਾ, ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ, ਉਹਨਾਂ ਨਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਵਸਥਾ ਕੀਪ ਇਨ ਟੱਚ ਰਹਿੰਦੇ ਆ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਵੀ ਸ਼ਾਇਦ ਇੱਕ ਧਿਰ ਦੀ ਪੈਰਵੀ ਕਰਦੇ ਆ। ਪਰ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਤਾਂ ਟੇਕ ਅਪ ਵੱਖਰਾ ਕੀਤਾ ਜਾ ਰਿਹਾ ਕਿ 95 ਤੋਂ ਹੁਣ ਲਾਈਏ ਜਾ ਕੇ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ। ਜੇ ਕਿਸੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ ਤਾਂ 20 ਸਾਲ ਵੱਧ ਤੋਂ ਵੱਧ ਹੁੰਦੀ ਸੀ, ਜਾਂ ਉਹਦੇ ਆਰਡਰ 'ਚ ਲਿਖਿਆ ਜਾਂਦਾ ਸੀ ਕਿ ਇਹ ਆਪਣੀ ਤਾ ਜ਼ਿੰਦਗੀ ਅੰਦਰ ਰਹੂਗਾ। ਪਰ ਮੈਂ ਸਮਝਦਾ ਇਸ ਦੇਸ਼ ਦੀ ਜਿਹੜੀ ਆ ਤਰਾਸਦੀ ਆ, ਅਸੀਂ ਕੋਈ ਪਹਿਲੀ ਤਾਂ ਮੈਂ ਗੱਲ ਕਰਦੇ ਹਾਂ, ਕੋਈ ਭੀਖ ਨਹੀਂ ਮੰਗ ਰਹੇ, ਕੋਈ ਤਰਸ ਨਹੀਂ ਮੰਗ ਰਹੇ, ਸਿਰਫ ਇਨਸਾਫ ਮੰਗਦੇ ਹਾਂ। ਇਨਸਾਫ ਵੀ ਇਸ ਦੇਸ਼ ਦੇ ਕਾਨੂੰਨ ਤਹਿਤ ਮੰਗਦੇ ਹਾਂ। ਜਿਹੜੇ ਕਨਸਟੀਟਿਊਸ਼ਨਲ ਰਾਈਟ ਬਾਕੀਆਂ ਲਈ ਆ, ਉਹ ਸਾਡੇ ਲਈ ਨਹੀਂ। ਤੇ ਇਸ ਕਰਕੇ ਇਹ ਗੁਹਾਰ ਲਾਈ ਆ ਕਿ ਕੌਮ ਆਪਣਾ ਇਸ ਦਰਦ ਨੂੰ ਮਹਿਸੂਸ ਕਰੇ ਕਿ ਭਾਈ ਰਾਜੋਆਣਾ ਸਾਹਿਬ ਐਡੇ ਲੰਬੇ ਅਰਸੇ ਦੇ ਉਹ ਇੱਕ ਹੁਕਮ ਨੂੰ ਉਡੀਕ ਰਹੇ ਆ ਕਿ ਚਾਹੇ ਮੇਰੀ ਫਾਂਸੀ ਦੀ ਸਜ਼ਾ, ਉਹ ਤਾਂ ਨਹੀਂ ਉਡੀਕ ਰਹੇ, ਪਰ ਸ਼੍ਰੋਮਣੀ ਕਮੇਟੀ ਵੱਲੋਂ ਪਾਈ, ਉਹ ਤਾਂ ਦ੍ਰਿੜ ਆ ਇਰਾਦੇ ਤੇ ਬਿਲਕੁਲ ਅਡੋਲ ਆ, ਨਿਸ਼ਚਿੰਤ ਆ, ਤੇ ਹਰ ਇੱਕ ਪੱਖ ਤੋਂ ਮਹਿਸੂਸ ਕਰਦੇ ਵੀ ਹੁਣ ਜ਼ਿੰਦਗੀ ਦਾ ਤੇ ਮੌਤ ਦਾ ਮੇਰੇ ਲਈ ਕੋਈ ਫੈਸਲਾ ਨਹੀਂ, ਕੋਈ ਫਾਸਲਾ ਨਹੀਂ ਰਹਿ ਗਿਆ। ਸੋ ਅਸੀਂ ਚਾਹੁੰਦੇ ਸੀ ਵੀ ਸਮੁੱਚੀ ਕੌਮ ਇਹਨੂੰ ਫੈਸਲਾ ਕਰੇ ਇਹਦੇ ਬਾਰੇ, ਤੇ ਉਹ ਸਿੱਖ ਸੰਸਥਾਵਾਂ ਦੀਆਂ ਜਿਹੜੀਆਂ ਦੂਜੀਆਂ ਸਾਰੀਆਂ, ਉਹਨਾਂ ਨੇ ਵੀ ਆਪਣੇ ਜਿਹੜੇ ਆ ਵਿਚਾਰ ਖੁੱਲ੍ਹ ਕੇ ਅੱਜ ਜਿਹੜੇ ਸਾਰੇ ਪ੍ਰਗਟ ਕੀਤੇ ਇੱਥੇ। ਹੁਣ ਅਸੀਂ ਇਹ ਫੈਸਲਾ ਕੀਤਾ ਕਿ ਅਗਲੀ ਮੀਟਿੰਗ ਜਿਵੇਂ ਫੈਡਰੇਸ਼ਨਾਂ ਦੇ ਆਗੂ ਪਹੁੰਚੇ ਆ, ਜੁਝਾਰੂ ਜਥੇਬੰਦੀਆਂ ਸਾਰੀਆਂ ਪਹੁੰਚੀਆਂ, ਜਾਂ ਸਾਡੇ ਸਿੱਖ ਵਿਦਵਾਨ ਪਹੁੰਚੇ ਆ, ਉਹਨਾਂ ਤੋਂ ਇਲਾਵਾ ਦੂਸਰਿਆਂ ਨੂੰ ਵੀ ਸੁਣਿਆ ਜਾਵੇ। ਇਹਨਾਂ ਨੇ ਤਾਂ ਆਪਣੇ ਆਪਣੇ ਵਿਚਾਰ ਦੇ ਦਿੱਤੇ ਆ, ਇਹਨਾਂ ਦੇ ਵੀ ਵਿਚਾਰ ਕਲਮਬੰਦ ਕਰ ਲਏ ਆ, ਤੇ ਉਦਣ ਆਪਣੇ ਬੈਠ ਕੇ ਇਹ ਵੀ ਵਿਚਾਰ ਇੱਕ ਦੂਏ ਨਾਲ ਜਿਹੜੇ ਉਹ ਸਾਰੇ ਸਾਂਝੇ ਕਰ ਲਏ ਜਾਣਗੇ। ਸੋ ਇਹ ਆਉਂਦੇ ਦਿਨਾਂ 'ਚ ਛੇਤੀ ਇੱਕ ਵਕੀਲਾਂ ਦੀ ਤੇ ਜੱਜਸ ਸਾਹਿਬਾਨ ਦੀ ਮੀਟਿੰਗ ਵੀ ਚੰਡੀਗੜ੍ਹ ਛੇਤੀ, ਉਹ 2-4 ਦਿਨ 'ਚ ਬੈਠ ਕੇ ਉਹਨਾਂ ਨਾਲ ਵੀ ਵਿਚਾਰ ਕਰਾਂਗੇ। ਤੇ ਉਦੋਂ ਬਾਅਦ ਫਿਰ ਉਹ ਮੀਟਿੰਗ ਜਿਹੜੀ ਨੁਮਾਇੰਦਿਆਂ ਦੀ ਆ। ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਦੇਸ਼ ਤੇ ਵਿਦੇਸ਼ ਦੀਆਂ ਸੰਸਥਾਵਾਂ ਨੂੰ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਤੇ ਨਾ ਇਹ 'ਚ ਰਾਜਨੀਤੀ ਕੋਈ ਕਰਨੀ ਚਾਹੀਦੀ ਆ।
ਕਿ ਤੁਸੀਂ ਵੀ ਆਪਣੇ ਭਾਈ ਰਾਜੋਆਣਾ ਸਾਹਿਬ ਦੀ ਫਾਂਸੀ ਦੇ ਸੰਬੰਧ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਆ, ਉਹਦੇ ਬਾਰੇ ਵਿਚਾਰ ਭੇਜੋ, ਚਾਹੇ ਲਿਖ ਕੇ ਭੇਜ ਦਿਓ, ਚਾਹੇ ਈਮੇਲ ਕਰ ਦਿਓ, ਚਾਹੇ WhatsApp ਕਰ ਦਿਓ। ਤੇ ਜੇ ਕੋਈ ਨੁਮਾਇੰਦਾ ਆ ਵੀ ਸਕਦਾ, ਉਹ ਆ ਕੇ ਵੀ ਆਪਣੇ ਪ੍ਰਗਟ ਕਰਦਾ ਹੈ ਵਿਚਾਰ। ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ, ਸਿੰਘ ਸਭਾਵਾਂ ਆ, ਅਦਰ ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸਭਾਵਾਂ ਜਿਹੜੀਆਂ ਉਹ ਤਤਪਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ, ਆਪਣੇ ਵਿਚਾਰ ਦੇ ਦੇਣ, ਤਾਂ ਕਿ ਭਾਈ ਰਾਜੋਆਣਾ ਸਾਹਿਬ ਜਿਹੜੇ ਲੰਬੇ ਅਰਸੇ ਦੇ ਕੇਂਦਰ ਦੀ ਕੂਟਨੀਤੀ ਜਿਹੜੀ ਆ, ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਕਾਰਾਤਮਕ ਰਵੱਈਆ ਕਿਉਂ ਅਪਣਾਇਆ। ਉਹ ਆ ਕੇ ਵੀ ਆਪਣੇ ਪ੍ਰਗਟ ਕਰਦਾ ਹੈ ਵਿਚਾਰ। ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ, ਸਿੰਘ ਸਭਾਵਾਂ ਆ, ਅਦਰ ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸਭਾਵਾਂ ਜਿਹੜੀਆਂ ਉਹ ਤਤਪਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ, ਆਪਣੇ ਵਿਚਾਰ ਦੇ ਦੇਣ, ਤਾਂ ਕਿ ਭਾਈ ਰਾਜੋਆਣਾ ਸਾਹਿਬ ਜਿਹੜੇ ਲੰਬੇ ਅਰਸੇ ਦੇ ਕੇਂਦਰ ਦੀ ਕੂਟਨੀਤੀ ਜਿਹੜੀ ਆ, ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਕਾਰਾਤਮਕ ਰਵੱਈਆ ਕਿਉਂ ਅਪਣਾਇਆ ਜਾ ਰਿਹਾ। ਉਹ ਇਸ ਕਰਕੇ ਅਪਣਾਇਆ ਜਾ ਰਿਹਾ ਕਿ ਇਹ ਮਿਨੋਰਟੀ ਕਮਿਊਨਿਟੀ ਨੂੰ ਜਿੰਨਾ ਬੇਇਨਸਾਫੀ ਕਰਾਂਗੇ, ਉਨੀ ਸ਼ਾਇਦ ਦੂਜੀਆਂ ਜਿਹੜੀਆਂ ਕਮਿਊਨਿਟੀ ਆ ਮੈਜੋਰਟੀ ਦੇ ਵਿੱਚ, ਉਹ ਸ਼ਾਇਦ ਖੁਸ਼ ਹੋ ਜਾਣਗੀਆਂ। ਇਹ ਸਾਨੂੰ ਇਸ ਗੱਲ ਦਾ ਐਵੇਂ ਦਾ ਨਜ਼ਰੀਆ ਜਿਹੜਾ ਮਹਿਸੂਸ ਹੁੰਦਾ ਆ। ਸੋ ਇਸੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰਨ ਲਈ ਇਹ ਘੱਟ ਗਿਣਤੀਆਂ ਦੇ ਉੱਤੇ ਬੇਇਨਸਾਫੀ ਕੀਤੀ ਜਾ ਰਹੀ ਆ। ਸੋ ਮੈਂ ਅੰਤ ਦੇ ਵਿੱਚ ਤੁਹਾਡਾ ਮੀਡੀਆ ਦਾ ਵੀ ਸਾਰੇ ਦਾ ਤੇ ਉਚੇਚੇ ਤੌਰ ਤੇ ਸਾਰੀਆਂ ਜਥੇਬੰਦੀਆਂ, ਜਿਹਦੇ ਵਿੱਚ ਫੈਡਰੇਸ਼ਨ ਸਾਰੀਆਂ ਪਹੁੰਚੀਆਂ, ਦਲ ਖਾਲਸਾ, ਉਹਨਾਂ ਦੇ ਨਾਲ ਸਾਡੇ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਨੁਮਾਇੰਦੇ ਆਉਣੇ ਸੀ, ਅਮਾਨ ਸਿੰਘ ਮਾਨ ਹੁਣੀ ਕੋਈ ਕਾਰਜ ਕਰਕੇ ਉਹਨੂੰ ਹੀ ਆ ਸਕੇ, ਔਰ ਸਰਦਾਰ ਅਮਰਜੀਤ ਸਿੰਘ ਸਾਡੇ ਸਿੱਖ ਵਿਦਵਾਨ ਹੈ, ਉਹਨੇ ਵੀ ਲਿਖ ਕੇ ਭੇਜਿਆ, ਸਰਦਾਰ ਦਲਜੀਤ ਸਿੰਘ ਬਿੱਟੂ ਉਹਨੇ ਵੀ ਆਪਣੇ ਲਿਖ ਕੇ ਸਾਰੇ ਵਿਚਾਰ ਜਿਹੜੇ ਦਿੱਤੇ ਆ, ਤੇ ਗੋਗਵਾਣੀ ਸਾਹਿਬ ਨੇ ਵੀ ਲਿਖ ਕੇ ਆਪਣੇ ਭੇਜ ਦਿੱਤੇ ਵਿਚਾਰ।
ਗੁਰਬਾਣੀ ਸਾਹਿਬ ਦੀ।
ਸੋ ਅੱਗੇ ਗਾਂਹ ਅਸੀਂ ਹੁਣ ਛੇਤੀ ਇੱਕ ਜੱਜ ਸਾਹਿਬਾਨ ਦੀ, ਵਕੀਲਾਂ ਦੀ, ਤੇ ਉਦੋਂ ਬਾਅਦ ਫਿਰ ਇੱਕ ਚੁਣਿੰਦਾ ਜਿਹੜਾ ਉਹਨਾਂ ਦੇ ਨੁਮਾਇੰਦਿਆਂ ਦਾ ਜਿਹੜਾ ਇਕੱਠ ਆ, ਉਹ ਸਲਾਹ ਅਸੀਂ ਕਰ ਲਾਂਗੇ ਸਾਰੇ, ਉਹ ਕਰਕੇ ਤਾਂ ਛੇਤੀ ਮੀਟਿੰਗ ਸੱਦਾਂਗੇ ਤਾਂ ਕਿ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ। ਸੋ ਮੈਂ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ
ਪ੍ਰਧਾਨ ਜੀ,
ਧਾਮੀ ਸਾਹਿਬ, ਇੱਕ ਰਾਜੋਆਣਾ
ਕਰਦਾ।
ਇੱਕ ਸਵਾਲ ਹੈ ਜੀ।
ਸਾਹਿਬ ਨੇ ਚਿੱਠੀ ਭੇਜੀ ਸੀਗੀ ਤੁਹਾਨੂੰ, ਹੱਥ ਬੰਦ ਚਿੱਠੀ ਸੀਗੀ, ਉਸ ਚਿੱਠੀ ਦੇ ਵਿੱਚ ਕੀ?
ਉਹ ਚਿੱਠੀ ਮੇਰੇ ਕੋਲ ਹਾਲੇ ਪਈ ਆ, ਉਹ ਵੀ ਮੈਂ ਕੋਈ ਨਹੀਂ ਨਸ਼ਰ ਕਰੂੰਗਾ, ਉਹ ਵੀ ਤੁਹਾਡੇ ਰੂਬਰੂ ਕਰੂੰਗਾ ਪ੍ਰੈਸ।
ਪ੍ਰਧਾਨ ਜੀ, ਇੱਕ ਨਾ ਜਿਹੜੇ ਬਾਰਡਰ ਦੇ ਉੱਪਰ ਜਿਵੇਂ ਲੜਾਈ ਦਾ ਮਾਹੌਲ ਹੈਗਾ, ਕਈ ਪਿੰਡਾਂ ਦੇ ਵਿੱਚ ਜਿਵੇਂ ਗੁਰੂ ਸਾਹਿਬ ਦੇ ਪਾਵਨ ਸਰੂਪ ਨੇਗੇ, ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚੋਂ ਦੀ ਲਿਆਉਣਾ ਪੈ ਰਿਹਾ, ਮਾਹੌਲ ਬਹੁਤ ਟੈਂਸ ਆ। ਕੋਈ ਐਸਜੀਪੀਸੀ ਵੱਲੋਂ ਕੋਈ ਕਦਮ ਚੱਕਿਆ ਜਾਵੇ ਉਹਨਾਂ ਪਿੰਡਾਂ ਦੇ ਵਿੱਚੋਂ?
ਅਸੀਂ ਤਕਰੀਬਨ ਸ਼੍ਰੀਨਗਰ ਤੋਂ 46 ਸਰੂਪ ਲੈ ਕੇ ਆਏ ਹਾਂ, 60 ਸਰੂਪ ਅਸੀਂ ਬਾਰਡਰ ਏਰੀਏ 'ਚੋਂ ਲੈ ਕੇ ਆਏ ਤਾਂ ਕਿ ਲੋਕ ਜਿੱਥੋਂ ਆ ਰਹੇ ਆ ਉੱਥੇ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬੇਅਦਬੀ ਨਾ ਕਿਸੇ ਪੱਖ ਦੀ ਹੋਵੇ, ਉਹਦੇ ਲਈ ਅਸੀਂ ਹੈਗੇ ਹਾਂ ਤਤਪਰ ਹਾਂ। ਦੂਜੀ ਬੇਨਤੀ, ਅਸੀਂ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਵੀ ਜਿਹੜੇ ਬਾਰਡਰ ਏਰੀਏ ਦੇ ਆ ਉਹਨਾਂ ਨੂੰ ਵੀ ਸਤਰਕ ਕੀਤਾ ਸਾਰਿਆਂ ਨੂੰ ਭਈ ਤੁਸੀਂ ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ 'ਤੇ ਕਿ ਉਹ ਆਪਣੇ ਉਹਨਾਂ ਨੂੰ ਜੇ ਕੋਈ ਆਉਂਦਾ ਟੱਬਰ ਉਹਨਾਂ ਨੂੰ ਰਿਹਾਇਸ਼ ਦਿੱਤੀ ਜਾਵੇ, ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਸੋ ਉਹ ਸਾਰੀਆਂ ਸਹੂਲਤਾਂ ਜਿੱਦਾਂ ਕੱਲ੍ਹ ਸਾਡੇ ਆਏ ਸੀਗੇ ਆਪਣੇ ਸ਼੍ਰੀਨਗਰ ਤੋਂ ਦੋ ਬੱਚੇ, ਇੱਕ ਦਾ ਗੋਡਾ ਉਹ ਜੁਆਇੰਟ ਸਾਰਾ ਉੜ ਗਿਆ, ਇੱਕ ਦੀ ਕੂਹਣੀ ਉੜ ਗਈ। ਉਹ ਭਾਵੇਂ ਸਰਕਾਰ ਕਰਵਾ ਰਹੀ, ਸਾਡੇ ਕੱਲ੍ਹ ਸਕੱਤਰ ਸਾਹਿਬ ਉੱਥੇ ਗਏ ਸੀ ਅਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਕਿਸੇ ਪੱਖ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਵੇ ਨਿਰਸੰਕੋਚ ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਨਾਲ ਹਾਂ। ਅਤੇ ਜਿਹੜੇ ਹੁਣ ਵੀ ਆਪਣੇ ਘਰ ਕੋਈ ਪਿੰਡ ਜਿਹੜੇ ਆ ਛੱਡ ਕੇ ਆਉਂਦੇ ਆ, ਉਹਨਾਂ ਲਈ ਵੀ ਅਸੀਂ ਬਿਲਕੁਲ ਤਿਆਰ ਹਾਂ ਵੀ ਕੋਈ ਜਿਹੜਾ ਵਿਤਕਰਾ ਨਹੀਂ ਕੀਤਾ ਜਾਊਗਾ।
ਧਾਮੀ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਹੋ ਗਿਆ ਜਾਂ ਤੁਸੀਂ ਵੀ ਐਕਸ਼ਨ ਲਿੱਤਾ ਹੈ ਕਿ ਉਸ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਅਜਿਹਾ ਹਿਊਮਰ ਫੈਲਾਇਆ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾਉਣ ਦੀ ਕੋਸ਼ਿਸ਼ ਹੈ, ਮਿਸਾਈਲ ਜਿਹੜੀ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲੇ ਪਾਸੇ ਛੱਡੀ ਜਾ ਰਹੀ ਹੈ।
ਨੋਟਿਸ ਭੇਜਤਾ ਜੀ, ਪਰਚਾ ਦਰਜ ਕਰਾਉਣਾ,
ਕੁਝ ਲੀਡਰ ਵੀ ਨੇ ਇਸ ਤਰੀਕੇ ਦੇ ਟਵੀਟ ਕਰ ਰਹੇ ਨੇ, ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ?
ਪਰਚਾ ਦਰਜ ਕਰਨ ਲਈ।
ਦੇਖੋ, ਇਹਦੇ ਬਾਰੇ ਕਿਉਂਕਿ ਟੈਲੀਵਿਜ਼ਨ 'ਤੇ ਵੀ ਚੱਲਦੀ ਰਹੀ ਗੱਲ ਔਰ ਅਸੀਂ ਵੀ ਆਪਣੇ ਤੌਰ 'ਤੇ ਇਹ ਨੋਟਿਸ ਲਿਆ, ਦੂਜੀਆਂ ਜਥੇਬੰਦੀਆਂ ਨੇ ਵੀ ਨੋਟਿਸ ਲਿਆ ਅਤੇ ਮੇਰਾ ਖਿਆਲ ਜਿਹਨਾਂ ਦੇ ਆਪਾਂ ਮੜ੍ਹ ਰਹੇ ਉਹਨਾਂ ਨੇ ਵੀ ਸ਼ਾਇਦ ਇਹਦੇ ਬਾਰੇ ਕਲੀਅਰ ਕੀਤੀ ਆ ਵੀ ਇੱਦਾਂ ਦਾ ਕੋਈ ਮਕਸਦ ਨਹੀਂ। ਪਰ ਫਿਰ ਵੀ ਮੈਂ ਸਮਝਦਾ ਜਿਹੜਾ ਮੀਡੀਆ ਆ ਇਹਨੂੰ ਵੀ ਆਪਣੀ ਜ਼ਿੰਮੇਵਾਰੀ ਬਾਖੂਬੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਨਾ ਕਿ ਆਪਾਂ ਕੋਈ ਇਹੋ ਜਿਹੀਆਂ ਜਜ਼ਬਾਤੀ ਗੱਲਾਂ ਕਰੀਏ ਜਿਹਦੇ ਨਾਲ ਨੁਕਸਾਨ ਹੋਵੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਨੁੱਖਤਾ ਦੀ ਅਗਵਾਈ ਕਰਦਾ, ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਉਹ ਦਰ ਆ ਜਿੱਥੇ ਬਹੁਤ ਵੱਡੀ ਬਹੁਤਾਤ ਦੇ ਵਿੱਚ ਹਰ ਇੱਕ ਸੈਕਟ ਉਹ ਉੱਥੇ ਨਮਸਕਾਰ ਕਰਨ ਆਉਂਦਾ ਆ ਅਤੇ ਅਸੀਂ ਆਪਣੇ ਤੌਰ 'ਤੇ ਵੀ ਉਹ ਪੈਰਵਾਈ ਕਰ ਰਹੇ ਵੀ ਕਿਹਨੇ ਜਿਹੜੀ ਅਫਵਾਹ ਫੈਲਾਈ ਆ ਉਹਨੂੰ ਪ੍ਰੋਪਰ ਇਨਕੁਆਇਰੀ ਕਰਕੇ ਅਤੇ ਉਹਦੇ 'ਤੇ ਪਰਚਾ ਵੀ ਦਰਜ ਕੀਤਾ ਜਾਵੇ।
ਪ੍ਰਧਾਨ ਸਾਹਿਬ, ਇੱਕ ਜਿਹੜਾ ਪੁੰਛ ਦੇ ਵਿੱਚ ਸ਼ਹੀਦ ਸਿੱਖ ਜਿਹੜਾ ਸ਼ਹੀਦ ਹੋਇਆ, ਕੀ ਐਸਜੀਪੀਸੀ ਉਹਦੇ ਪਰਿਵਾਰਾਂ ਨੂੰ ਰਾਗੀ ਸਿੰਘ ਮਦਦ ਕਰੇਗੀ?
ਅਸੀਂ ਬਿਲਕੁਲ ਕਿਸੇ ਪੱਖ 'ਤੇ ਜਾਂ ਉੱਦਾਂ ਵੀ ਹੋਵੇ, ਹੁਣ ਤਾਂ ਚਲੋ ਇਹ ਵਿਚਾਰੇ ਯੁੱਧ ਦੇ ਵਿੱਚ ਆਪਣੇ ਇਹਨਾਂ ਦੇ ਉੱਥੇ ਗੋਲਾ ਡਿੱਗਿਆ, ਅਸੀਂ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟੇ ਅਤੇ ਨਾ ਹਟਾਂਗੇ।
ਪ੍ਰਧਾਨ ਸਾਹਿਬ, ਮੈਂ ਰਾਜੋਆਣਾ ਸਾਹਿਬ ਦੀ ਗੱਲ ਕਰੂੰਗਾ। ਅਗਰ ਸਿਆਸਤਦਾਨ ਜਾਂ ਸਿਆਸਤ ਪਾਰਟੀਆਂ ਅੱਗੇ ਆਉਂਦੀਆਂ ਨੇ, ਉਹਦੇ ਵਿਚਾਰ ਆਪਣੇ ਰੱਖਦੀਆਂ, ਕੀ ਤੁਸੀਂ ਉਹਨਾਂ ਦਾ ਸਵਾਗਤ ਕਰੋਗੇ ਸਿਆਸਤਦਾਨਾਂ ਦਾ?
ਮੈਂ ਦੇਖੋ ਗੱਲ ਬੇਨਤੀ ਮੇਰੀ ਸੁਣ ਲਓ, ਮੈਂ ਤਾਂ ਸਾਰਿਆਂ ਨੂੰ ਕਹਿੰਦਾ, ਪਰ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਨ ਆਉਣ, ਉਸ ਭਾਈ ਸਾਹਿਬ ਜੀ ਦੀ, ਕਿਉਂਕਿ ਸਾਡਾ ਇੱਕੋ ਹੀ ਪੁਆਇੰਟ ਆ ਕਿ ਕਿਉਂਕਿ 30 31 ਸਾਲ ਕਿਸੇ ਪੱਖ ਦੇ ਤੌਰ ਦੇ ਉੱਤੇ, ਕਨਸਟੀਟਿਊਸ਼ਨਲ ਤੌਰ ਦੇ ਉੱਤੇ ਨਹੀਂ ਬਣਦੀ ਜਿਹੜੀ ਬੰਦਾ ਆਪਣੀ ਸਜ਼ਾ ਭੁਗਤ ਚੁੱਕਾ। ਤੇ ਜੇ ਕੋਈ ਵੀ ਆਉਂਦਾ ਆ, ਅਸੀਂ ਉਹਨਾਂ ਨੂੰ ਨੁਮਾਇੰਦੇ ਤੌਰ ਤੇ ਆਵੇ, ਰਾਜਨੀਤੀ ਕਰਨ ਨਾ ਆਵੇ।